ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਆਖਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਨਾ ਗੁਰੂ ਸਾਹਿਬ ਜੀ ਨੇ ਬਹੁਤ ਵਾਰੀ ਇਸ ਜੀਵਨ ਨੂੰ ਸੁਪਨਾ ਆਖਿਆ ਹੈ। ਜੈਸਾ ਸੁਪਨਾ ਰੈਣ ਕਾ ਤੈਸਾ ਸੰਸਾਰ। ਸੰਸਾਰ, ਇਹ ਜੀਵਨ, ਇਹ ਜ਼ਿੰਦਗੀ, ਇਹ ਸਾਰਾ ਕੁਝ ਸੁਪਨਾ ਹੈ। ਤੇ ਕਿਵੇਂ ਇਹ ਸੁਪਨਾ ਹੈ? ਕਿਉਂਕਿ ਜੇ ਅਸੀਂ ਸੂਰਜ ਵੱਲ ਵੇਖੀਏ ਤੇ ਉਹਦੀ ਉਮਰ ਅਰਬਾਂ ਸਾਲ ਹੈ, ਅਰਬਾਂ ਸਾਲਾਂ ਤੋਂ ਸੂਰਜ ਹੋਂਦ ਵਿੱਚ ਹੈ। ਧਰਤੀ ਨੂੰ ਬਣਿਆਂ ਨੂੰ ਵੀ ਅਰਬਾਂ ਸਾਲ ਹੋ ਚੁੱਕੇ ਨੇ, ਇਸ ਚੰਦਰਮਾ ਨੂੰ ਔਰ ਅਨੇਕਾਂ ਤਾਰਿਆਂ ਨੂੰ ਅਰਬਾਂ ਖਰਬਾਂ ਸਾਲ ਹੋ ਚੁੱਕੇ ਨੇ, ਜੋ ਇਸ ਮਤਲਬ ਕਿ ਜੋ ਇਸ ਪੂਰੇ ਬ੍ਰਹਿਮੰਡ ਵਿੱਚ ਮੌਜੂਦ ਨੇ, ਤੇ ਇਹਨਾਂ ਦੀ ਉਮਰ ਹੋਰ ਵੀ ਅੱਗੇ ਅਰਬਾਂ ਖਰਬਾਂ ਸਾਲਾਂ ਦੇ ਵਿੱਚ ਹੈ। ਸੂਰਜ, ਧਰਤੀ, ਚੰਦਰਮਾ ਔਰ ਅਨੇਕਾਂ ਤਾਰਿਆਂ ਦੇ ਸਾਹਮਣੇ ਜਿਹੜੀ ਬੰਦੇ ਦੀ ਉਮਰ ਹੈ ਨਾ, ਕੋਈ ਅੱਸੀ, ਨੱਬੇ, ਸੌ ਸਾਲ, ਉਹ ਬੜੀ ਛੋਟੀ ਹੈ। ਦੇਖੋ, ਜਿੱਥੇ ਸੂਰਜ ਦੀ ਉਮਰ ਅਰਬਾਂ ਸਾਲ ਹੈ, ਧਰਤੀ ਦੀ ਉਮਰ ਅਰਬਾਂ ਸਾਲ ਹੈ, ਉੱਥੇ ਬੰਦੇ ਦੀ ਉਮਰ ਕੋਈ ਸੱਤਰ, ਅੱਸੀ, ਨੱਬੇ, ਸੌ ਸਾਲ ਤੇ ਇੰਜ ਹੈ ਵੀ ਜਿਵੇਂ ਅਸੀਂ ਅੱਖ ਝਮਕਦੇ ਹਾਂ, ਬੰਦਾ ਆਇਆ ਤੇ ਗਿਆ। ਸੂਰਜ ਲਈ, ਧਰਤੀ ਲਈ ਤੇ ਬੰਦਾ ਇੰਜ ਹੈ ਵੀ ਜਿਵੇਂ ਕੋਈ ਇੱਕ ਦੋ ਮਿੰਟ ਦਾ ਸੁਪਨਾ ਆਇਆ ਤੇ ਟੁੱਟ ਗਿਆ। ਜਿਸ ਨੂੰ ਅਸੀਂ ਬਹੁਤ ਜ਼ਿਆਦਾ ਸੀਰੀਅਸ ਲਈ ਬੈਠੇ ਹਾਂ ਨਾ, ਜਿਹਨੂੰ ਅਸੀਂ ਸੋਚਦੇ ਹਾਂ ਵੀ ਸਦੀਆਂ ਤੱਕ ਅਸੀਂ ਰਵਾਂਗੇ, ਹਮੇਸ਼ਾ ਹੀ ਰਵਾਂਗੇ, ਨਹੀਂ ਨਹੀਂ, ਬਾਕੀ ਜਿਹੜੀਆਂ ਕੁਦਰਤੀ ਚੀਜ਼ਾਂ ਨੇ ਸੂਰਜ, ਧਰਤੀ, ਚੰਦਰਮਾ ਲਈ ਤੇ ਬੰਦੇ ਦੀ ਉਮਰ ਬੜੀ ਛੋਟੀ ਹੈ। ਤੇ ਇਸ ਕਰਕੇ ਇਹ ਸੁਪਨਾ ਹੈ, ਬੰਦੇ ਦਾ ਧਰਤੀ ਤੇ ਆਉਣਾ ਤੇ ਇੰਜ ਹੈ ਵੀ ਜਿਵੇਂ ਕੋਈ ਦੋ ਚਾਰ ਮਿੰਟ ਸੁਪਨਾ ਚੱਲਿਆ ਤੇ ਟੁੱਟ ਗਿਆ। ਇਸੇ ਵਿਸ਼ੇ ਨੂੰ ਕਲੀਅਰ ਕਰਨ ਵਾਸਤੇ ਇੱਕ ਮੈਂ ਕਹਾਣੀ ਕਹਿਣੀ ਚਾਹੁੰਦਾ। ਕਹਿੰਦੇ ਇੱਕ ਵਾਰ ਨਾ ਇੱਕ ਬਹੁਤ ਵੱਡਾ ਰਾਜਾ ਸੀ, ਜਿਹਦਾ ਰਾਜ ਭਾਗ ਬਹੁਤ ਦੂਰ ਤੱਕ ਫੈਲਿਆ ਹੋਇਆ ਸੀ, ਤੇ ਕਹਿੰਦੇ ਉਹਦਾ ਇੱਕੋ ਹੀ ਲੜਕਾ ਸੀ, ਤੇ ਲੜਕਾ ਬਹੁਤ ਜ਼ਿਆਦਾ ਬਿਮਾਰ ਹੋ ਗਿਆ। ਲੜਕਾ ਮੰਜੇ ਤੇ ਬਿਮਾਰ ਪਿਆ ਹੈ, ਰਾਜਾ ਕੋਲ ਬੈਠਾ ਹੈ, ਰਾਣੀ ਕੋਲ ਬੈਠੀ ਹੈ, ਸਾਰੇ ਵਜ਼ੀਰ ਆਲੇ ਦੁਆਲੇ ਖੜੇ ਨੇ, ਬਹੁਤ ਸਾਰੇ ਵੈਦ ਹਕੀਮ ਜਿਹੜੇ ਦੂਰੋਂ ਦੂਰੋਂ ਬੁਲਾਏ ਹੋਏ ਨੇ ਉਹ ਵੀ ਕੋਲ ਬੈਠੇ ਨੇ, ਤੇ ਬਹੁਤ ਸਾਰੇ ਵੈਦ ਹਕੀਮ ਉਸ ਲੜਕੇ ਦਾ ਇਲਾਜ ਕਰ ਰਹੇ ਨੇ। ਲੜਕਾ ਬਿਲਕੁਲ ਮਰਨ ਕਿਨਾਰੇ ਤੇ ਹੈ, ਬਹੁਤ ਜ਼ਿਆਦਾ ਬਿਮਾਰ ਹੈ। ਰਾਜਾ ਕਈ ਦਿਨਾਂ ਤੋਂ ਸੁੱਤਾ ਨਹੀਂ ਕਿਉਂਕਿ ਦੁੱਖ ਵਿੱਚ ਹੈ, ਪਰੇਸ਼ਾਨੀ 'ਚ ਹੈ। ਇਕਲੌਤਾ ਲੜਕਾ ਜਿਹਨੇ ਰਾਜ ਸੰਭਾਲਣਾ ਸੀ, ਪਰ ਉਹ ਮਰਨ ਸੇਜਾ ਤੇ ਪਿਆ ਹੈ। ਬੈਠਿਆਂ ਬੈਠਿਆਂ ਕੁਦਰਤੀ ਰਾਜੇ ਦੀ ਅੱਖ ਲੱਗ ਗਈ, ਨੀਂਦ ਆ ਗਈ, ਸੁਪਨਾ ਆਇਆ। ਜਿਵੇਂ ਸੁਪਨੇ ਦੇ ਵਿੱਚ ਉਹਦੇ ਚਾਰ ਲੜਕੇ ਨੇ, ਰਾਣੀ ਹੈ, ਤੇ ਉਹ ਆਪਣੇ ਪਰਿਵਾਰ ਵਿੱਚ ਬਹਿ ਕੇ ਸਾਰਿਆਂ ਦੇ ਨਾਲ ਮਿਲ ਬਹਿ ਕੇ ਹੱਸ ਖੇਡ ਰਿਹਾ ਹੈ, ਪਰਿਵਾਰ ਵਿੱਚ ਬੜਾ ਖੁਸ਼ ਹੈ। ਰਾਜਾ ਬੈਠਾ ਬੈਠਾ ਸੌਂ ਗਿਆ, ਸੁਪਨੇ ਦੇ ਵਿੱਚ ਚਾਰ ਲੜਕੇ ਨੇ ਤੇ ਆਪਣੇ ਪਰਿਵਾਰ ਵਿੱਚ ਮਸਤ ਹੈ। ਉਧਰ ਬਾਹਰ ਜਿਹੜਾ ਇਹਦਾ ਇਕਲੌਤਾ ਲੜਕਾ ਸੀ ਨਾ, ਉਹ ਚੜ੍ਹਾਈ ਕਰ ਗਿਆ। ਜਦੋਂ ਲੜਕੇ ਨੇ ਚੜ੍ਹਾਈ ਕੀਤੀ, ਰਾਣੀ ਨੇ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ ਤੇ ਰਾਜੇ ਨੂੰ ਝੰਜੋੜ ਕੇ ਆਖਿਆ ਵੀ ਤੁਸੀਂ ਸੌਂ ਰਹੇ ਹੋ ਤੇ ਸਾਡਾ ਸਪੁੱਤਰ ਚੜ੍ਹਾਈ ਕਰ ਗਿਆ। ਜਦੋਂ ਰਾਜੇ ਦੀਆਂ ਅੱਖਾਂ ਖੁੱਲੀਆਂ ਤੇ ਉਹਨੇ ਵੇਖਿਆ ਵੀ ਲੜਕਾ ਚੜ੍ਹਾਈ ਕਰ ਗਿਆ ਤੇ ਉਹ ਹੱਸਣ ਲੱਗ ਪਿਆ।
ਰਾਣੀ ਨੇ ਸੋਚਿਆ ਵੀ ਸ਼ਾਇਦ ਇੱਕਦਮ ਏਡੀ ਵੱਡੀ ਸੱਟ ਰਾਜਾ ਜਰ ਨਹੀਂ ਪਾਇਆ, ਇੱਕਦਮ ਵੱਡੀ ਚੋਟ ਲੱਗੀ ਆ ਵੀ ਇਕਲੌਤਾ ਲੜਕਾ ਚੜ੍ਹਾਈ ਕਰ ਗਿਆ, ਇਸ ਕਰਕੇ ਰੋ ਰਿਹਾ ਹੈ। ਰਾਣੀ ਨੇ ਝੰਜੋੜ ਕੇ ਆਖਿਆ ਵੀ ਕੀ ਹੋਇਆ, ਤੁਸੀਂ ਹੱਸ ਰਹੇ ਹੋ, ਸਾਡਾ ਇਕਲੌਤਾ ਲੜਕਾ ਚੜ੍ਹਾਈ ਕਰ ਗਿਆ। ਰਾਜਾ ਕਹਿਣ ਲੱਗਾ ਸੁਪਨਾ ਟੁੱਟ ਗਿਆ। ਰਾਣੀ ਕਹਿਣ ਲੱਗੀ ਕਿਵੇਂ, ਕਿਹੜਾ ਸੁਪਨਾ ਟੁੱਟ ਗਿਆ? ਰਾਜਾ ਕਹਿਣ ਲੱਗਾ ਇਹ ਵੀ ਇੱਕ ਸੁਪਨਾ ਸੀ ਜਿਹਨੂੰ ਮੌਤ ਨੇ ਤੋੜ ਦਿੱਤਾ। ਤੇ ਰਾਜਾ ਕਹਿਣ ਲੱਗਾ ਜਦੋਂ ਮੈਂ ਸੌਂ ਰਿਹਾ ਸੀ, ਮੈਂ ਸੁਪਨਾ ਵੇਖ ਰਿਹਾ ਸੀ, ਉਹਦੇ 'ਚ ਮੇਰੇ ਚਾਰ ਲੜਕੇ ਸਨ, ਰਾਣੀ ਸੀ, ਉਹ ਸੁਪਨੇ ਨੂੰ ਤੂੰ ਤੋੜ ਦਿੱਤਾ ਤੇ ਇਸ ਸੁਪਨੇ ਨੂੰ ਮੌਤ ਨੇ ਤੋੜ ਦਿੱਤਾ। ਉਹ ਇੱਕ ਬੰਦ ਅੱਖ ਦਾ ਸੁਪਨਾ ਸੀ, ਇਹ ਇੱਕ ਖੁੱਲੀ ਅੱਖ ਦਾ ਸੁਪਨਾ ਹੈ। ਉਹ ਕੋਈ ਪੰਜ ਦਸ ਮਿੰਟ ਸੁਪਨਾ ਚੱਲਿਆ, ਇਹ ਕੋਈ ਪੱਚੀ ਤੀਹ ਸਾਲ ਸੁਪਨਾ ਚੱਲਿਆ। ਦੋਵੇਂ ਸੁਪਨੇ ਨੇ, ਉਹ ਮੇਰਾ ਤੂੰ ਸੁਪਨਾ ਤੋੜਿਆ, ਇਹ ਮੇਰਾ ਮੌਤ ਨੇ ਸੁਪਨਾ ਤੋੜਿਆ। ਹੁਣ ਮੈਨੂੰ ਇਹ ਸਮਝ ਨਹੀਂ ਆ ਰਹੀ ਕਿ ਮੈਂ ਉਸ ਸੁਪਨੇ ਨੂੰ ਰੋਵਾਂ ਜਾਂ ਇਸ ਸੁਪਨੇ ਨੂੰ ਰੋਵਾਂ, ਉਹਨਾਂ ਚਾਰ ਲੜਕਿਆਂ ਲਈ ਰੋਵਾਂ ਜਾਂ ਇੱਕ ਲੜਕੇ ਲਈ ਰੋਵਾਂ, ਕਿਉਂਕਿ ਹੁਣ ਮੈਨੂੰ ਤੇ ਦੋਵੇਂ ਹੀ ਸੁਪਨੇ ਨਜ਼ਰ ਆ ਰਹੇ ਨੇ। ਇਹਦੇ ਵਿੱਚੋਂ ਸਮਝਣ ਵਾਲੀ ਗੱਲ ਇਹ ਹੈ ਕਿ ਸੰਸਾਰ ਸੁਪਨਾ ਹੈ, ਜ਼ਿੰਦਗੀ ਸੁਪਨਾ ਹੈ। ਜਿਵੇਂ ਅਸੀਂ ਰਾਤ ਸੌਂਦੇ ਹਾਂ, ਕੋਈ ਪੰਜ ਦਸ ਮਿੰਟ ਦਾ ਸੁਪਨਾ ਚੱਲਦਾ ਹੈ, ਜਦੋਂ ਅੱਖ ਖੁੱਲ ਜਾਂਦੀ ਹੈ ਸੁਪਨਾ ਟੁੱਟ ਜਾਂਦਾ ਹੈ। ਇਹ ਵੀ ਬਸ ਖੁੱਲੀ ਅੱਖ ਦਾ ਸੁਪਨਾ ਹੀ ਚੱਲ ਰਿਹਾ ਹੈ। ਪਰਿਵਾਰ, ਇਹ ਸਭ ਕੁਛ, ਇਹ ਕੰਮ ਧੰਦੇ, ਭੱਜ ਦੌੜ। ਮੌਤ ਆਏਗੀ, ਇਹ ਸੁਪਨੇ ਨੂੰ ਤੋੜ ਦੇਵੇਗੀ। ਜਦੋਂ ਅਸੀਂ ਰਾਤ ਨੂੰ ਸੁਪਨੇ ਚੋਂ ਬਾਹਰ ਨਿਕਲਦੇ ਹਾਂ ਤੇ ਸਾਨੂੰ ਮਹਿਸੂਸ ਹੁੰਦਾ ਕਿ ਸੁਪਨਾ ਸੀ, ਪਰ ਜਦੋਂ ਮੌਤ ਇਸ ਸੁਪਨੇ ਨੂੰ ਤੋੜੇਗੀ ਨਾ, ਫਿਰ ਸਾਨੂੰ ਸਮਝਣ ਲਈ ਮੌਕਾ ਨਹੀਂ ਮਿਲੇਗਾ। ਅੱਜ ਦੀ ਵੀਡੀਓ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।